ਸਾਖੀ ਨੂੰ ਅਖੀਰ ਤੱਕ ਜ਼ਰੂਰ ਸੁਣਿਓ ਅਤੇ ਸ਼ੇਅਰ ਕਰਨਾ ਨਾ ਭੁੱਲਣਾ। ਇੱਕ ਦਿਨ ਜਗਤ ਗੁਰੂ ਗੁਰੂ ਨਾਨਕ ਸਾਹਿਬ ਕੋਲ ਬਾਬਾ ਸ਼੍ਰੀ ਚੰਦ, ਬਾਬਾ ਲਖਮੀ ਦਾਸ ਅਤੇ ਹੋਰ ਸੰਗਤਾਂ ਮੱਥਾ ਟੇਕਣ ਆਈਆਂ। ਸਾਰੇ ਗੁਰੂ ਸਾਹਿਬ ਨੂੰ ਮੱਥਾ ਟੇਕ ਕੇ ਗੁਰੂ ਦੀ ਹਜ਼ੂਰੀ ਵਿੱਚ ਬੈਠ ਗਏ। ਸੰਗਤਾਂ ਨੂੰ ਬਹੁਤ ਭੁੱਖ ਲੱਗੀ ਸੀ। ਫਿਰ ਸਾਰਿਆਂ ਨੇ ਕਿਹਾ, ਨਗਰ ਵਿੱਚ ਚੱਲਦੇ ਹਾਂ, ਉੱਥੇ ਪ੍ਰਸ਼ਾਦਾ ਛਕਾਂਗੇ। ਪਰ ਗੁਰੂ ਸਾਹਿਬ ਨੇ ਸਭ ਨੂੰ ਮਨ੍ਹਾ ਕਰ ਦਿੱਤਾ ਅਤੇ ਕਿਹਾ ਕਿ ਸੰਗਤ ਨੂੰ ਪ੍ਰਸ਼ਾਦਾ ਇੱਥੇ ਹੀ ਮਿਲੇਗਾ। ਫਿਰ ਗੁਰੂ ਨਾਨਕ ਦੇਵ ਮਹਾਰਾਜ ਜੀ ਨੇ ਬਾਬਾ ਸ਼੍ਰੀ ਚੰਦ ਨੂੰ ਕਿਹਾ, ਰੁੱਖ 'ਤੇ ਚੜ੍ਹੋ ਅਤੇ ਸੰਗਤਾਂ ਲਈ ਖਾਣਾ ਲਾਹਵੋ। ਬਾਬਾ ਸ਼੍ਰੀ ਚੰਦ ਖਿਝ ਕੇ ਬੋਲੇ, ਰੁੱਖਾਂ 'ਤੇ ਭੋਜਨ ਨਹੀਂ ਹੁੰਦਾ, ਤੁਸੀਂ ਨਗਰ ਨੂੰ ਚੱਲੋ, ਤੁਹਾਨੂੰ ਵੀ ਭੁੱਖ ਲੱਗੀ ਹੈ। ਫਿਰ ਬਾਬਾ ਲਖਮੀ ਦਾਸ ਨੂੰ ਕਿਹਾ, ਕਿੱਕਰ ਤੋਂ ਭੋਜਨ ਲਾਹੋ। ਬਾਬਾ ਲਖਮੀ ਦਾਸ ਨੇ ਗੁਰੂ ਨਾਨਕ ਦੇਵ ਮਹਾਰਾਜ ਨੂੰ ਕਿਹਾ, ਕੌਣ ਪਕਾਉਂਦਾ ਰੁੱਖਾਂ 'ਤੇ ਖਾਣਾ ਜੋ ਮੈਂ ਲਾਹਵਾਂ? ਕਿੱਕਰ ਤਾਂ ਆਪ ਥੱਕਿਆ ਹੋਇਆ ਨਜ਼ਰ ਆ ਰਿਹਾ ਹੈ, ਤੁਸੀਂ ਕਹੋ ਤਾਂ ਮੈਂ ਕਿਤੋਂ ਲੈ ਆਉਂਦਾ ਹਾਂ, ਤੁਸੀਂ ਬੇਪਰਵਾਹ ਰਹੋ। ਦੋਵੇਂ ਪੁੱਤਰਾਂ ਨੇ ਗੁਰੂ ਸਾਹਿਬ ਦੇ ਬਚਨ ਨਾ ਮੰਨੇ। ਫਿਰ ਭਾਈ ਲਹਿਣਾ ਜੀ ਨੂੰ ਬਚਨ ਕੀਤੇ, ਭਾਈ ਲਹਿਣਾ ਜੀ ਜਾਓ, ਸੰਗਤ ਲਈ ਪ੍ਰਸਾਦਾ ਉਤਾਰੋ। ਗੁਰੂ ਸਾਹਿਬ ਦਾ ਹੁਕਮ ਸੁਣਦੇ ਹੀ ਭਾਈ ਲਹਿਣਾ ਜੀ ਕਿੱਕਰ ਉੱਪਰ ਚੜ੍ਹ ਗਏ। ਕਿੱਕਰ ਦੇ ਚਾਰ ਚੁਫੇਰੇ ਪੰਗਤ ਬਣ ਕੇ ਸੰਗਤ ਬੈਠ ਗਈ। ਬੜੀ ਜ਼ੋਰ ਦੀ ਭਾਈ ਲਹਿਣਾ ਨੇ ਕਿੱਕਰ ਨੂੰ ਹਿਲਾਇਆ। ਸੰਗਤਾਂ ਨੇ ਜਿਵੇਂ ਜਿਵੇਂ ਖਾਣ ਦੀ ਇੱਛਾ ਕੀਤੀ, ਉਵੇਂ ਦਾ ਸੰਗਤ ਨੂੰ ਭੋਜਨ ਮਿਲਿਆ। ਕਈਆਂ ਨੇ ਇੱਛਾ ਕੀਤੀ ਕਿ ਸਾਨੂੰ ਕਿੱਕਰ ਤੋਂ ਮਠਿਆਈਆਂ ਮਿਲਣ, ਤਾਂ ਭਾਈ ਲਹਿਣਾ ਜੀ ਨੇ ਕਿੱਕਰ ਤੋਂ ਮਠਿਆਈਆਂ ਝਾੜ ਦਿੱਤੀਆਂ। ਕਈਆਂ ਨੇ ਇੱਛਾ ਕੀਤੀ ਕਿ ਅਸੀਂ ਚਾਵਲ ਤੇ ਕੜਾਹ ਖਾਣਾ ਹੈ, ਤਾਂ ਕਿੱਕਰ ਤੋਂ ਭਾਈ ਲਹਿਣਾ ਜੀ ਨੇ ਚਾਵਲ ਤੇ ਕੜਾਹ ਝਾੜ ਦਿੱਤਾ। ਕਈਆਂ ਨੇ ਦਾਲ ਖਾਣ ਦੀ ਇੱਛਾ ਕੀਤੀ। ਜਿਸ ਤਰ੍ਹਾਂ ਕਿਸੇ ਨੇ ਇੱਛਾ ਕੀਤੀ, ਉਸੇ ਤਰ੍ਹਾਂ ਮਹਾਰਾਜ ਜੀ ਦੇ ਬਚਨਾਂ ਨਾਲ ਕਿੱਕਰ ਤੋਂ ਮਠਿਆਈਆਂ ਦਾਲਾਂ ਝੜਦੀਆਂ ਰਹੀਆਂ। ਭੋਜਨ ਕਰਕੇ ਸਾਰੀ ਸੰਗਤ ਬਹੁਤ ਖੁਸ਼ ਹੋਈ। ਅੱਜ ਇਵੇਂ ਲੱਗ ਰਿਹਾ ਸੀ ਜਿਵੇਂ ਸਾਰੀ ਸੰਗਤ ਦੀ ਪ੍ਰਾਹੁਣਚਾਰੀ ਕਿੱਕਰ ਨੇ ਕੀਤੀ ਹੋਵੇ, ਸੰਗਤ ਵਿੱਚ ਕਾਮਧੇਨੂ ਗਊ ਪ੍ਰਗਟ ਹੋ ਗਈ ਹੋਵੇ। ਸੰਗਤ ਨੂੰ ਪ੍ਰਸਾਦਾ ਛਕਾਉਣ ਪਿੱਛੇ ਗੁਰੂ ਸਾਹਿਬ ਦਾ ਮਕਸਦ ਸਿਰਫ ਇੱਕ ਸੀ, ਉਹ ਦੇਖਣਾ ਚਾਹੁੰਦੇ ਸਨ ਕਿ ਗੁਰਤਾ ਗੱਦੀ ਲਈ ਕੌਣ ਯੋਗ ਹੈ। ਭਾਵੇਂ ਕਿ ਬਾਬਾ ਸ਼੍ਰੀ ਚੰਦ ਜੀ ਕਮਾਈ ਪੱਖੋਂ ਬਹੁਤ ਉੱਚੇ ਸਨ, ਪਰ ਉਹ ਵੀ ਗੁਰੂ ਸਾਹਿਬ ਦਾ ਬਚਨ ਮੰਨਣ ਤੋਂ ਮਨ੍ਹਾ ਕਰ ਗਏ ਸਨ। ਉਹਨਾਂ ਨੂੰ ਵੀ ਗੁਰੂ ਸਾਹਿਬ 'ਤੇ ਪੂਰਨ ਭਰੋਸਾ ਨਹੀਂ ਸੀ ਕਿ ਕਿੱਕਰ ਤੋਂ ਮਠਿਆਈਆਂ ਝੜ ਸਕਦੀਆਂ ਹਨ। ਅਤੇ ਬਾਬਾ ਲਖਮੀ ਦਾਸ, ਉਹਨਾਂ ਨੇ ਬੇਸ਼ੱਕ ਹੁਕਮ ਮੰਨਿਆ, ਪਰ ਉਹਨਾਂ ਨੇ ਵੀ ਕਿੱਕਰ ਤੋਂ ਮਠਿਆਈਆਂ ਝਾੜਨ ਦਾ ਜੋ ਮਹਾਰਾਜ ਜੀ ਦਾ ਬਚਨ ਸੀ ਉਹ ਨਹੀਂ ਮੰਨਿਆ। ਅਤੇ ਦੂਜੇ ਪਾਸੇ ਭਾਈ ਲਹਿਣਾ ਜੀ ਜੋ ਹਰ ਇੱਕ ਬਚਨ ਗੁਰੂ ਸਾਹਿਬ ਦਾ ਮੰਨਦੇ ਸਨ। ਜੇ ਗੁਰੂ ਸਾਹਿਬ ਦਿਨ ਨੂੰ ਰਾਤ ਕਹਿੰਦੇ ਸਨ ਤਾਂ ਭਾਈ ਲਹਿਣਾ ਜੀ ਕਹਿੰਦੇ ਸਨ, ਮਹਾਰਾਜ ਤੁਸੀਂ ਦਿਨ ਨੂੰ ਰਾਤ ਕਿਹਾ ਤਾਂ ਰਾਤ ਹੀ ਹੋਵੇਗੀ। ਇਸ ਤਰ੍ਹਾਂ ਜਦੋਂ ਭਾਈ ਲਹਿਣਾ ਜੀ ਨੂੰ ਹੁਕਮ ਹੋਇਆ ਕਿ ਕਿੱਕਰ 'ਤੇ ਚੜ੍ਹ ਕੇ ਮਠਿਆਈਆਂ ਝਾੜੋ, ਭਾਈ ਲਹਿਣਾ ਜੀ ਨੇ ਕੁਝ ਨਾ ਬੋਲਿਆ, ਸੱਤ ਵਚਨ ਕਰਕੇ ਕਿੱਕਰ ਦੇ ਉੱਪਰ ਚੜ੍ਹ ਗਏ ਅਤੇ ਆਈ ਗਈ ਸੰਗਤ ਦੀ ਪ੍ਰਾਹੁਣਚਾਰੀ ਕੀਤੀ। ਇਸ ਤਰ੍ਹਾਂ ਮਹਾਰਾਜ ਜੀ ਨੇ ਭਾਈ ਲਹਿਣਾ ਜੀ ਦਾ ਜੋ ਸੇਵਾ ਭਾਵਨਾ ਸੀ, ਉਸ ਨੂੰ ਮੁੱਖ ਰੱਖ ਕੇ ਉਹਨਾਂ ਨੂੰ ਗੁਰਤਾ ਗੱਦੀ ਦੇ ਕੇ ਆਪਣਾ ਅੰਗ ਬਣਾ ਲਿਆ ਅਤੇ ਉਹਨਾਂ ਦਾ ਨਾਮ ਅੰਗਦ ਦੇਵ ਰੱਖ ਦਿੱਤਾ। ਜਿਸ ਤੋਂ ਸਾਨੂੰ ਪਤਾ ਲੱਗਦਾ ਹੈ ਕਿ ਗੁਰੂ ਘਰ ਵਿੱਚ ਰਿਸ਼ਤਿਆਂ ਤੋਂ ਉੱਪਰ ਸੇਵਾ ਦਾ ਰਿਸ਼ਤਾ ਹੁੰਦਾ ਹੈ। ਜੋ ਵੀ ਗੁਰੂ ਦੀ ਸੇਵਾ ਸੱਚੇ ਮਨ ਨਾਲ ਕਰਦਾ ਹੈ, ਗੁਰੂ ਸਾਹਿਬ ਉਸ ਦੀ ਸੇਵਾ ਥਾਉ ਪਾਉਂਦੇ ਹਨ। ਇਸ ਤਰ੍ਹਾਂ ਦੀਆਂ ਹੋਰ ਸਾਖੀਆਂ ਸੁਣਨ ਦੇ ਲਈ ਪੇਜ ਨੂੰ ਲਾਈਕ ਕਰਨਾ ਨਾ ਭੁੱਲਣਾ ਅਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ।